ਕੱਲ ਨੂੰ ਸ਼ਾਇਦ ਫਾਈਨਲ।
Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਵਿਕਰਮਜੀਤ ਸਿੰਘ। ਸੋ ਨਵੀਂ ਫਿਲਮ ਸਿਨੇਮਾ ਦਾ ਸ਼ਿੰਗਾਰ ਬਣਨ ਜਾ ਰਹੀ ਹੈ। ਫਿਲਮ ਦਾ ਨਾਮ ਹੈ ਬੀਬੀ ਰਜਨੀ। ਤੁਸੀਂ ਵੇਖ ਰਹੇ ਹੋ ਵੀ ਫਿਲਮ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ। ਨਮਨ ਮੜਕਨ, ਜੋ ਕਿ RTO Fatehgarh Sahib ਨੇ, ਪਟਿਆਲਾ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਰਹੇ ਨੇ, PCS ਅਧਿਕਾਰੀ ਨੇ। ਤਸਵੀਰਾਂ ਦੇ ਵਿੱਚ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਬੱਚੇ ਸੈਰ ਤੇ ਪਹੁੰਚੇ ਸਨ, ਤਾਂ ਫਿਲਮ ਉਹਨਾਂ ਵੱਲੋਂ ਜਿਹੜੀ ਹੈ ਪ੍ਰਮੋਸ਼ਨ ਕੀਤੀ ਜਾ ਰਹੀ ਹੈ। 30 ਅਗਸਤ ਨੂੰ ਫਿਲਮ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ। ਉਹਨਾਂ ਦੇ ਨਾਲ ਨੇ ਸੁਖਦੀਪ ਸਿੰਘ ਵਿਰਕ, SP, ਸਾਬਕਾ MC ਮਿੰਟਾ ਜੀ, ਤੇ ਜਿਹੜੇ ਸੈਰ ਪ੍ਰੇਮੀ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਕ ਚੰਗੀ ਉਸਾਰੂ ਸੇਧ ਦੇਣ ਵਾਲੀ ਜਿਹੜੀ ਧਾਰਮਿਕ ਫਿਲਮ ਹੈ, ਉਹ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ ਤੇ ਸਾਡਾ ਪੰਜਾਬੀ ਵਿਰਸੇ ਦਾ ਇਤਿਹਾਸ ਉਸ ਨੂੰ ਵੀ ਉਜਾਗਰ ਕਰੇਗੀ।
ਕਿ ਅਸੀਂ ਰੱਬ ਦਾ ਨਾਮ ਜਾਂ ਉਸ ਰਸਤੇ ਤੇ ਆਪਾਂ ਬਿਲਕੁਲ ਵੀ ਨਹੀਂ, ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ, but we don't even think of that way. ਤੇ ਇਹ ਜਿਹੜੀ ਸਟੋਰੀ ਹੈ, ਮਤਲਬ ਇਹਦਾ ਬੇਸਿਕ ਮੋਰਲ ਇਹੀ ਹੈ ਕਿ God exists and he is the only supreme power, ਠੀਕ ਹੈ, ਜਿਹੜੀ ਆਪਾਂ ਨੂੰ ਚਲਾਉਂਦੀ ਹੈ। ਤੇ we really need to go on this line maybe for 10 minutes in our daily life, ਠੀਕ ਹੈ। ਤੇ ਸਟੋਰੀ ਬਹੁਤ ਬਿਊਟੀਫੁਲੀ ਡਿਸਕ੍ਰਾਈਬ ਕਰਦੀ ਹੈ ਕਿ ਰੱਬ ਹੈ ਤੇ ਉਹੀ ਹੈ ਤੇ ਉਹੀ ਹੈ ਦੁਨੀਆ ਚਲਾਉਂਦਾ ਹੈ। ਮੈਂ ਜਦੋਂ ਛੋਟੀ ਹੁੰਦੀ ਸੀ, ਮੇਰੇ ਨਾਨੀ ਜੀ, ਭਾਵੇਂ ਉਹਨਾਂ ਨੇ ਮੈਨੂੰ ਇਸ ਸਟੋਰੀ ਦਾ ਕਿਰਦਾਰ ਦਾ ਨਾਮ ਨਹੀਂ ਸੀ ਦੱਸਿਆ, she used to narrate me a story. I was very young, 5-6 years old, ਜਦੋਂ ਆਪਾਂ ਨਾਨੀਆਂ ਦਾਦੀਆਂ ਕੋਲ ਸੌਂਦੇ ਆ ਕਿ ਸੱਤ ਭੈਣਾਂ ਹੁੰਦੀਆਂ ਸੀ, ਇੱਕ ਭੈਣ ਸੀ ਜਿਹੜੀ ਰੱਬ ਦਾ ਮੰਨਦੀ ਸੀ ਤੇ ਉਹਦੇ ਫਾਦਰ ਬਹੁਤ ਰਿਚ ਹੁੰਦੇ ਸੀ। He was very proud of himself and he always used to ask this question ਕਿ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਮੈਨੂੰ ਹਜੇ ਵੀ ਉਹ ਵਰਡਿੰਗ ਯਾਦ ਹੈ। ਤੇ ਨਾ after so many years and today, ਮਤਲਬ 36, 37।